ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੈ ਮਾਰਨਿੰਗ ਦਾ, ਲਗਭਗ ਇਹ ਦਸ ਕੁ ਵਜੇ ਦਾ ਟਾਈਮ ਹੈ। ਮੈਂ ਕਿਚਨ ਦਾ ਕੰਮ ਸਾਰਾ ਫਿਨਿਸ਼ ਕਰ ਲਿਆ ਸੀ ਅਤੇ ਮਾਰਨਿੰਗ 'ਚ ਅੱਜ ਧੋਤੇ ਸੀ ਕੱਪੜੇ ਅਤੇ ਕਿਚਨ ਦਾ ਕੰਮ ਖਤਮ ਕਰਕੇ ਸੋਚਿਆ ਚਲੋ ਕੱਪੜੇ ਉਤਾਰ ਲਈਏ, ਜਿਹੜੇ ਸੁੱਕੇ ਨੇ ਵੀ ਉਤਾਰ ਕੇ ਰੱਖ ਦਈਏ। ਕੱਪੜਿਆਂ ਦੇ 'ਚ ਕੱਪੜੇ ਚੱਕਣ ਦੇ ਕੰਮ ਰਹਿ ਗਏ ਸੀ, ਬਾਕੀ ਕਿਚਨ ਦਾ ਕੰਮ ਸਾਰਾ ਹੋ ਗਿਆ ਸੀ। ਵੀ ਚਲੋ ਜਿਹੜੇ ਸੁੱਕ ਗਏ ਉਤਾਰ ਲਈਏ ਤਾਂ ਉਹਨਾਂ ਨੂੰ ਸੰਭਾਲ ਦਈਏ, ਪ੍ਰੈਸ ਵਾਲੇ ਅਲੱਗ ਕਰ ਦਈਏ, ਤੈਅ ਵਾਲੇ ਅਲੱਗ ਕਰ ਦਈਏ। ਫਿਰ ਇੱਦਾਂ ਹੀ ਬੈੱਡ 'ਤੇ ਮੈਂ ਰੱਖ ਤੇ ਇਹਨਾਂ 'ਚ ਵਲ ਪੈ ਪੈ ਜਾਣੇ ਨੇ ਅਤੇ ਫਿਰ ਪ੍ਰੈਸ ਕਰਨ 'ਚ ਨਾ ਫਿਰ ਦੁੱਗਣਾ ਟਾਈਮ ਲੱਗ ਜਾਂਦਾ। ਇਸ ਕਰਕੇ ਨਾਲ ਦੀ ਨਾਲ ਸਿੱਧੇ ਕਰਕੇ ਪ੍ਰੈਸ ਵਾਲੇ ਅਲੱਗ ਹੀ ਇੱਦਾਂ ਖਿਲਾਰ ਕੇ ਚੇਅਰ 'ਤੇ ਰੱਖ ਦਿੰਦੀ ਹਾਂ ਅਤੇ ਮੇਰਾ ਟਾਈਮ ਲੱਗੂਗਾ ਦੁਪਹਿਰ ਨੂੰ, ਸ਼ਾਮ ਨੂੰ ਪ੍ਰੈਸ ਕਰ ਲੂੰਗੀ, ਤੈਅ ਵਾਲੇ ਤੈਅ ਕਰ ਦੂੰਗੀ। ਕੁਛ ਹਜੇ ਗਿੱਲੇ ਸੀ, ਬਾਹਰ ਤਾਰ 'ਤੇ ਪਏ ਸੀ ਕੱਪੜੇ, ਕਿਉਂਕਿ ਧੁੱਪ ਅੱਜ ਬੱਦਲਵਾਈ ਜਿਹੀ ਆ, ਬਹੁਤ ਜ਼ਿਆਦਾ ਤੇਜ਼ ਧੁੱਪ ਨਹੀਂ ਹੈਗੀ ਵੀ ਇਹ ਧੁੱਪ, ਅਤੇ ਇਸ ਕਰਕੇ ਥੋੜ੍ਹਾ ਜਿਹਾ ਅੱਜ ਕੱਪੜੇ ਜਿਹੜੇ ਜ਼ਿਆਦਾ ਮੋਟੇ ਸੀ, ਕੋਈ ਪਜਾਮਿਆਂ ਦੇ ਨੇਫੇ ਵਗੈਰਾ ਜਾਂ ਆਪਣੇ ਸਲਵਾਰਾਂ ਦੇ ਜਿਹੜੇ ਵਲ ਹੁੰਦੇ ਨੇ, ਬੈਲਟਾਂ ਹੁੰਦੇ ਨੇ, ਉਹ ਗਿੱਲੀਆਂ ਰਹਿ ਜਾਂਦੀਆਂ ਨੇ, ਉਹ ਤਾਂ ਕੱਪੜੇ ਜਲਦੀ ਸੁੱਕ ਜਾਂਦੇ ਨੇ। ਤੈਅ ਵਾਲੇ ਨਾਲ ਦੀ ਨਾਲ ਤੈਅ ਕਰ ਦੂੰਗੀ ਸਮਝਣ, ਕਿਉਂਕਿ ਹੁਣ ਮੇਰਾ ਕਿਚਨ ਦਾ ਕੰਮ ਵੀ ਖਤਮ ਹੋਇਆ ਹੋਇਆ। ਜੇ ਕੰਮ ਕਿਤੇ ਮੈਨੂੰ ਹੋਰ ਹੋਵੇ ਫਿਰ ਮੈਂ ਕਈ ਵਾਰ ਰੱਖ ਵੀ ਦਿੰਦੀ, ਜੋ ਟਾਈਮ ਲੱਗਾ ਉਦੋਂ ਤੈਅ ਕਰ ਦਿੰਦੀ ਹੁੰਦੀ ਹਾਂ। ਨਹੀਂ ਚ ਕੋਸ਼ਿਸ਼ ਤਾਂ ਇਹੀ ਹੁੰਦੀ ਹੈ ਕਿ ਜਦੋਂ ਕੱਪੜੇ ਉਤਾਰ ਲਏ ਤਾਂ ਨਾਲ ਦੀ ਨਾਲ ਹੀ ਮੈਂ ਇਹਨਾਂ ਨੂੰ ਚਲੋ ਸੰਭਾਲਦਾ ਨਾ, ਬੈੱਡ 'ਤੇ ਖਲਾਰਾ ਵੀ ਨਾ ਪਵੇ ਅਤੇ ਕੱਪੜਿਆਂ 'ਚ ਪਈਆਂ 'ਚ ਵਲ ਵੀ ਨਾ ਜ਼ਿਆਦਾ ਪੈਣ। ਇਹ ਵੀ ਕੰਮ ਕੱਪੜਿਆਂ ਦਾ ਵੀ ਹੋ ਜਾਂਦਾ, ਇੱਕ ਦਿਨ ਛੱਡ ਕੇ ਹਰ ਤੀਸਰੇ ਦਿਨ ਕੱਪੜੇ ਧੋਣੇ ਪੈਂਦੇ ਨੇ। ਕਈ ਵਾਰ ਤਾਂ ਦੋ ਦਿਨ ਤਿੰਨ ਦਿਨ ਲਗਾਤਾਰ ਵੀ ਧੋਣੇ ਪੈਂਦੇ ਨੇ, ਕਈ ਵਾਰ ਇੱਕ ਦਿਨ ਛੱਡ ਵੀ ਹੋ ਜਾਂਦਾ ਵਿੱਚ ਜੀ। ਕਈ ਵਾਰ ਮੌਸਮ 'ਤੇ ਡਿਪੈਂਡ ਕਰਦਾ ਹੈ ਨਾ, ਦੋ ਦਿਨ ਵੀ ਛੱਡੇ ਜਾਂਦੇ ਨੇ ਜਾਂ ਲਾਈਟ ਚਲੀ ਜਾਂਦੀ ਹੈ ਕਦੇ, ਮੌਸਮ ਦਾ ਕਦੇ ਹੋ ਜਾਂਦਾ ਹੈ ਨਾ, ਕਦੇ ਲਾਈਟ ਨਹੀਂ ਹੈਗੀ। ਇਸ ਕਰਕੇ ਕੋਈ ਰੂਟੀਨ ਫਿਕਸ ਨਹੀਂ ਹੈਗਾ ਮੇਰਾ ਕੱਪੜਾ ਦਾ। ਜਦੋਂ ਬੱਚੇ ਸਕੂਲ ਜਾਂਦੇ ਸੀ ਉਦੋਂ ਮੇਰਾ ਰੂਟੀਨ ਫਿਕਸ ਹੁੰਦਾ ਸੀ, ਆਹ ਦਿਨ ਮੈਂ ਕੱਪੜੇ ਧੋਣੇ ਨੇ। ਉਦੋਂ ਬੱਚਿਆਂ ਦੇ ਯੂਨੀਫਾਰਮਸ ਦੇ ਅਕੋਰਡਿੰਗ ਮੈਂ ਕੱਪੜੇ ਧੋਂਦੀ ਹੁੰਦੀ ਸੀਗੀ। ਜਿਵੇਂ ਵੈਡਨਸਡੇ ਨੂੰ ਯੂਨੀਫਾਰਮ ਚੇਂਜ ਹੁੰਦੀ ਸੀ, ਫਿਰ ਮੈਂ ਵੈਡਨਸਡੇ ਨੂੰ ਮੈਨੂੰ ਧੋਣੇ ਪੈਂਦੇ ਸੀਗੇ। ਅਤੇ ਹੁਣ ਤਾਂ ਕੋਈ ਉਹ ਚੱਕਰ ਵੀ ਨਹੀਂ ਹੈਗਾ, ਬਸ ਜਦੋਂ ਮੈਨੂੰ ਮੇਰਾ ਠੀਕ ਲੱਗਦਾ ਮੈਂ ਧੋ ਲੈਂਦੀ ਹਾਂ। ਕੱਪੜੇ ਸੰਭਾਲਣ ਤੋਂ ਬਾਅਦ ਮੈਂ ਲੱਗ ਗਈ ਸੀ ਡਸਟਿੰਗ ਕਰਨ। ਦੋ ਦਿਨ ਤਿੰਨ ਦਿਨ ਹੋ ਗਏ ਡਸਟਿੰਗ ਬਿਲਕੁਲ ਵੀ ਨਹੀਂ ਕਰੀ। ਮੈਂ ਕਿਹਾ ਚਲੋ ਮੈਂ ਥੋੜ੍ਹੀ ਜਿਹੀ ਡਸਟਿੰਗ ਅੱਜ ਕਰ ਲੈਂਦੀ ਹਾਂ, ਕਿਉਂਕਿ ਹਾਲੇ ਕੁਛ ਕੱਪੜੇ ਵੀ ਗਿੱਲੇ ਪਏ ਸੀ ਬਾਹਰ। ਮੈਂ ਕਿਹਾ ਚਲੋ ਡਸਟਿੰਗ ਕਰਦੇ ਕਰਦੇ ਐਨੇ ਉਹ ਵੀ ਸੁੱਕ ਜਾਣਗੇ, ਚੱਕ ਲਿਆਉਂਗੀ ਮੈਂ, ਫੇਰ ਹੀ ਬੈਠੂੰਗੀ ਸਾਰਾ ਕੰਮ ਖਤਮ ਕਰਕੇ, ਵੀ ਥੋੜ੍ਹੀ ਬਹੁਤੀ ਡਸਟਿੰਗ ਕਰ ਦਿੰਦੀ। ਫਿਰ ਮੈਂ ਜੇ ਬਿਲਕੁਲ ਵੀ ਅੱਜ ਡਸਟਿੰਗ ਨਹੀਂ ਕਰੂੰਗੀ ਤਾਂ ਫਿਰ ਕੱਲ੍ਹ ਨੂੰ ਇੱਕਦਮ ਮੇਰੇ 'ਤੇ ਬਰਡਨ ਪੈ ਜਾਣਾ। ਇਸ ਕਰਕੇ ਥੋੜ੍ਹੀ ਜਿਹੀ ਮੈਂ ਡਸਟਿੰਗ ਕਰ ਲੈਂਦੀ ਹਾਂ। ਬਾਕੀ ਦੇਖੋ ਮੂਡ 'ਤੇ ਡਿਪੈਂਡ ਹੁੰਦਾ, ਕਈ ਵਾਰ ਮੂਡ ਬਿਲਕੁਲ ਵੀ ਨਹੀਂ ਹੁੰਦਾ ਕੰਮ ਕਰਨ ਦਾ, ਫਿਰ ਉਦੋਂ ਮੈਂ ਨਹੀਂ ਕਰਦੀ ਹੁੰਦੀ। ਅੱਜ ਮੇਰਾ ਥੋੜ੍ਹਾ ਜਿਹਾ ਮਨ ਵੀ ਕਰ ਰਿਹਾ ਸੀ ਵੀ ਚਲੋ ਅੱਧਾ ਘੰਟਾ ਪੌਣਾ ਘੰਟਾ ਲਾ ਲੈਂਦੀ ਹਾਂ। ਗਰਮੀ ਤਾਂ ਬਹੁਤ ਜ਼ਿਆਦਾ ਸੀ, ਮੇਰੇ ਸਾਰੇ ਕੱਪੜੇ ਪਸੀਨੇ ਨਾਲ ਗਿੱਲੇ ਹੋ ਗਏ ਕੰਮ ਕਰਦੇ ਕਰਦੇ ਦੇ। ਪਰ ਉਹੀ ਗੱਲ, ਜਦੋਂ ਮਨ ਹੋਵੇ ਫਿਰ ਕੰਮ ਕਰਨ ਨੂੰ ਵੀ ਦਿਲ ਕਰਦਾ। ਇਸ ਲਈ ਮੇਰਾ ਮਨ ਸੀ ਅੱਜ ਮੈਂ ਥੋੜ੍ਹੀ ਜਿਹੀ ਡਸਟਿੰਗ ਕਰ ਲਾਂ। ਫਿਰ ਇੱਦਾਂ ਘਰ ਛੱਡ ਵੀ ਨਹੀਂ ਹੁੰਦਾ ਗੰਦਾ ਹੈ ਨਾ, ਵੀ ਸਾਰਾ ਹੀ ਗੰਦਾ, ਕੁਛ ਨਾ ਕੁਛ ਤਾਂ ਸਾਫ਼ ਸਫਾਈ ਕਰੀਏ। ਚਲੋ ਫਿਰ ਆਪਦੇ ਆਪ ਨੂੰ ਵੀ ਮਨ ਨੂੰ ਤਸੱਲੀ ਹੁੰਦੀ ਆ ਵੀ ਚਲੋ ਆਪਾਂ ਕੁਛ ਕੰਮ ਅੱਜ ਕਰਿਆ, ਸਾਫ਼ ਸਫਾਈ ਦਾ ਕੁਛ ਤਾਂ ਕਰਿਆ। ਜੇ ਕੁਛ ਵੀ ਨਹੀਂ ਕਰਾਂਗੇ ਫਿਰ ਅਗਲੇ ਦਿਨ ਸਾਰਾ ਕੰਮ ਆਪਣੇ ਸਿਰ 'ਤੇ ਪੈ ਜਾਂਦਾ। ਫਿਰ ਨਾਲ ਨਾਲ ਰਸੋਈ ਦਾ ਵੀ ਹੋ ਜਾਂਦਾ, ਕੱਪੜਿਆਂ ਦਾ ਵੀ ਹੋ ਜਾਂਦਾ, ਸਾਰੇ ਪਾਸੇ ਕੰਮ ਖਿੰਡਿਆ ਪਿਆ ਹੁੰਦਾ। ਸਵੇਰੇ ਤਾਂ ਕਿਚਨ 'ਚ ਦੇਖੋ ਹੁੰਦਾ ਕੰਮ, ਸਵੇਰੇ ਕੱਪੜਿਆਂ ਦਾ, ਵਾਸ਼ਰੂਮ ਧੋਣੇ, ਡਸਟਿੰਗ ਕਰਨੀ, ਸਾਰੇ ਕੰਮ ਸੰਭਾਲਣੇ ਪੈਂਦੇ ਨੇ, ਸਾਰੇ ਕੰਮ ਸਮੇਟਣੇ ਪੈਂਦੇ ਨੇ ਇੱਕ ਇੱਕ ਕਰਕੇ। ਤਾਂ ਕਰਕੇ ਮੈਂ ਕਿਹਾ ਚਲੋ ਕੁਛ ਨਾ ਕੁਛ ਤਾਂ ਕਰੀਏ।
ਇਹ ਐਂਟਰੀ ਵਾਲਾ ਡੋਰ ਤਾਂ ਖਾਸ ਕਰਕੇ ਗੰਦਾ ਹੁੰਦਾ, ਬਹੁਤ ਜ਼ਿਆਦਾ ਗੰਦਾ ਹੁੰਦਾ, ਬਹੁਤ ਮਿੱਟੀ ਆਉਂਦੀ। ਪਹਿਲਾਂ ਮੈਂ ਛੱਡਤੇ ਸੀ, ਪਰਦੇ ਲਗਾਤੇ ਸੀ ਅੱਗੇ, ਮੇਰਾ ਹੈ ਨਹੀਂ ਸੀ ਮਨ ਸਾਫ਼ ਸਫਾਈ ਕਰਨ ਨੂੰ। ਫਿਰ ਮੈਂ ਕਿਹਾ ਚੱਲ ਹੁਣ ਮਨਾ ਕਰ ਹੀ ਲੈਂਦੇ, ਅੱਜ ਨਹੀਂ ਕੱਲ੍ਹ ਨੂੰ ਵੀ ਕਰਨੇ ਪਊ, ਚੱਲ ਕੁਛ ਨਾ ਕੁਛ ਤਾਂ ਕਰ ਲਈਏ, ਕੁਛ ਮੈਂ ਕੱਲ੍ਹ ਨੂੰ ਕਰ ਲੂੰਗੀ। ਕੋਈ ਗੱਲ ਘਰਾਂ 'ਚ ਟਿਕ ਕੇ ਬੈਠਿਆ ਨਹੀਂ ਜਾਂਦਾ, ਕੰਮ ਛੱਡ ਕੇ ਬੈਠਿਆ ਨਹੀਂ ਜਾਂਦਾ ਹੈਗਾ, ਹੈ ਨਾ। ਅੱਜ ਨਹੀਂ ਕਰੂੰ, ਕੱਲ੍ਹ ਨੂੰ ਵੀ ਮੈਨੂੰ ਹੀ ਕਰਨੇ ਪੈਣਗੇ, ਵੀ ਚਲੋ ਕੁਛ ਤਾਂ ਕਰੀਏ, ਕੁਛ ਕੰਮ ਆਪਦੇ ਘਟਾਈਏ ਕੱਲ੍ਹ ਦੇ। ਮਿੱਟੀ ਚਾਹੇ ਕੁਛ ਵੀ ਹੈ ਨਾ, ਹਨੇਰੀ ਉਹਦੀ ਆ ਜਾਂਦੀ ਹੈਗੀ। ਸਫਾਈ ਕਰਕੇ ਹਟੀ ਸੀ ਮੈਂ, ਉਹਦੀ ਘੰਟੇ ਦੋ ਘੰਟੇ ਬਾਅਦ ਦੁਪਹਿਰੇ ਹਨੇਰੀ ਆ ਗਈ। ਮੌਸਮ ਹੁਣ ਚੇਂਜ ਹੋ ਰਿਹਾ, ਕਦੇ ਬੱਦਲ ਹੋ ਜਾਂਦੇ, ਕਦੇ ਧੁੱਪ ਹੋ ਜਾਂਦੀ, ਕਦੇ ਹਨੇਰੀ ਆ ਗਈ, ਪਤਾ ਹੀ ਨਹੀਂ ਲੱਗਦਾ ਕੀ ਹੋ ਰਿਹਾ। ਆਹ ਡੋਰ 'ਤੇ ਨਾ ਅਸੀਂ ਨਾਲੇ ਅਸੀਂ ਕੋਈ ਖਾਸ ਡਿਜ਼ਾਇਨ ਨਹੀਂ ਪਵਾਇਆ, ਪਰ ਫਿਰ ਵੀ ਜਿਹੜੀ ਬਰੀਕ ਜਿਹੀ ਲਾਈਨਾਂ ਨੇ ਇਹਦੇ ਵਿੱਚ ਨਾ ਮਿੱਟੀ ਵਿੱਚ ਪੈ ਜਾਂਦੀ, ਬਹੁਤ ਅੱਛੀ ਤਰ੍ਹਾਂ ਕੱਪੜਾ ਮਾਰ ਕੇ ਕੱਢਣੀ ਪੈਂਦੀ ਹੈ। ਜਿੱਥੇ ਥੋੜ੍ਹਾ ਜਿਹਾ ਹੈਂਡਲ ਕੋਲ ਲੱਗਦਾ ਵੀ ਕੋਈ ਦਾਗ ਨੇ, ਉੱਥੇ ਮੈਂ ਗਿੱਲਾ ਕੱਪੜਾ ਮਾਰ ਦਿੰਦੀ, ਨਹੀਂ ਸੁੱਕੇ ਕੱਪੜੇ ਨਾਲ ਡਸਟਿੰਗ ਕਰ ਦਿੰਦੀ। ਜਿੱਥੇ ਲੱਗੇ ਹਾਂ ਕੋਈ ਦਾਗ ਹੈ ਨਹੀਂ, ਗਿੱਲੇ ਕੱਪੜੇ ਨਾਲ ਉਤਾਰਨ ਵਾਲੇ ਨੇ, ਤਾਂ ਉੱਥੇ ਉੱਥੇ ਮੈਂ ਗਿੱਲਾ ਮਾਰ ਦਿੰਦੀ ਹੁੰਦੀ ਹਾਂ। ਫਿਰ ਮੈਂ ਕਿਹਾ ਚਲੋ ਹੁਣ ਲੌਬੀ ਲੌਬੀ ਦੀ ਵੀ ਡਸਟਿੰਗ ਕਰਦਾ। ਇੱਥੇ ਸਾਰਾ ਦਿਨ ਬਹਿੰਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ ਇੱਥੇ ਬਹਿ ਕੇ, ਅਤੇ ਫਿਰ ਇਹ ਵੀ ਇੱਦਾਂ ਫਿਰ ਚੰਗਾ ਨਹੀਂ ਲੱਗਦਾ ਹੈਗਾ ਵੀ ਇੱਦਾਂ ਖਲਾਰਾ ਜਿਹਾ ਪਿਆ, ਸਫਾਈ ਨਾ ਹੋਈ ਹੋਵੇ। ਵੀ ਚਲੋ ਇੰਨੀ ਕੁ ਜਗ੍ਹਾ 'ਚ ਇਹ ਵੀ ਕੱਪੜਾ ਮਾਰ ਦੇਣਾ। ਸਾਫ਼ ਸਾਫ਼ ਚੀਜ਼ ਦੇਖੋ ਵਧੀਆ ਲੱਗਦੀ ਹੈ ਜੀ, ਖਾਸ ਕਰ ਆਪਾਂ ਜਿਹੜੀ ਜਗ੍ਹਾ ਵਰਤੀ, ਕਮਰਾ ਵਰਤੇ, ਉੱਥੇ ਨਾ ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਫਿਰ ਵਧੀਆ ਲੱਗਦਾ ਬੈਠਣਾ ਵੀ, ਕੋਈ ਭੈਣ ਭਾਈ ਵੀ ਕੋਲ ਆ ਕੇ ਬੈਠੇ ਤਾਂ ਆਪ ਨੂੰ ਵੀ ਚੰਗਾ ਲੱਗਦਾ। ਜਿਸ ਦਿਨ ਸਫਾਈ ਨਾ ਕਰੀ ਹੋਵੇ ਨਾ, ਫਿਰ ਉਸ ਦਿਨ ਆਪ ਨੂੰ ਬੇਸ਼ਰਮੀ ਆਈ ਜਾਂਦੀ ਵੀ ਅੱਜ ਹਾਏ ਮੈਂ ਸਫਾਈ ਨਹੀਂ ਕਰੀ, ਅੱਜ ਆਪ ਆ ਗਈ ਹੈ ਨਾ, ਇਹਨਾਂ ਨੇ ਆਉਣਾ ਸੀ, ਅੱਜ ਆਏ ਹੋ ਗਿਆ, ਅੱਜ ਮੈਂ ਸਾਫ਼ ਨਹੀਂ ਕਰਿਆ। ਅਤੇ ਇਸ ਕਰਕੇ ਚਲੋ ਮੈਨੂੰ ਵੀ ਐਂ ਸੀ ਵੀ ਥੋੜ੍ਹਾ ਜਿਹਾ ਸਾਫ਼ ਸਫਾਈ ਕਰਦਾ ਇੰਨੀ ਕੁ ਤਾਂ। ਅਤੇ ਆਹ ਵਾਲੇ ਟੇਬਲ ਦੀ ਵੀ ਡਸਟਿੰਗ ਕਰਨੀ ਪੈਂਦੀ, ਸਾਹਮਣੇ ਕਰਕੇ ਨਾ ਡਸਟ ਬਹੁਤ ਜ਼ਿਆਦਾ ਆਉਂਦੀ ਹੈ, ਬਹੁਤ ਜ਼ਿਆਦਾ। ਪਹਿਲਾਂ ਮੇਰੀ ਸਲਾਹ ਸੀ ਮੈਂ ਸ਼ਾਮ ਨੂੰ ਕਰ ਲਾਂ, ਫਿਰ ਮੈਂ ਕਿਹਾ ਸ਼ਾਮ ਨੂੰ ਉਹੀ ਗੱਲ, ਪਤਾ ਨਹੀਂ ਸ਼ਾਮ ਨੂੰ ਡਸਟਿੰਗ ਮੈਂ ਸੋਚਦੀ ਹੁੰਦੀ ਕਈ ਵਾਰ ਵੀ ਸ਼ਾਮ ਨੂੰ ਕਰ ਲਾਂ ਕਰ ਲਾਂ, ਪਰ ਸ਼ਾਮ ਨੂੰ ਫਿਰ ਕਿਚਨ 'ਤੇ ਕੰਮ ਹੋ ਜਾਂਦੇ ਨੇ, ਮੈਂ ਗੁਰਦੁਆਰੇ ਜਾਣਾ ਹੁੰਦਾ, ਵੋਕ ਕਰਨਾ ਹੁੰਦਾ, ਸ਼ਾਮ ਦੇ ਵੀ ਕੰਮ ਬਹੁਤ ਹੋ ਜਾਂਦੇ ਨੇ। ਕਹਿਣਾ ਹੀ ਸੌਖਾ ਵੀ ਚਲੋ ਮੈਂ ਸ਼ਾਮ ਨੂੰ ਕਰ ਲੂੰਗੀ, ਪਰ ਸ਼ਾਮ ਦਾ ਟਾਈਮ ਕਿੱਧਰ ਜਾਂਦਾ ਪਤਾ ਹੀ ਨਹੀਂ ਲੱਗਦਾ ਵੀ ਸ਼ਾਮ ਦਾ ਟਾਈਮ ਕਿੱਧਰ ਗਿਆ। ਮੈਨੂੰ ਪਹਿਲਾਂ ਇਹ ਲੱਗਦਾ ਹੁੰਦਾ ਵੀ ਸ਼ਾਮ ਨੂੰ ਇੰਨਾ ਟਾਈਮ ਆ, ਇੰਨਾ ਟਾਈਮ ਆ ਨਾ, ਪਰ ਪ ਸ਼ਾਮ ਨੂੰ ਮੈਂ ਫਿਰ ਬਿਜ਼ੀ ਹੋ ਜਾਂਦੀ ਹਾਂ, ਮੈਨੂੰ ਸ਼ਾਮ ਨੂੰ ਪਤਾ ਹੀ ਨਹੀਂ ਲੱਗਦਾ ਵੀ ਸ਼ਾਮ ਦਾ ਟਾਈਮ ਗਿਆ ਕਿੱਥੇ। ਮੈਂ ਚਾਰ ਵਜੇ ਲੱਗ ਜਾਂਦੀ ਹੁੰਦੀ ਕਿਚਨ ਸਬਜ਼ੀ ਵਗੈਰਾ ਬਣਾਉਣ, ਮੈਨੂੰ ਐਂ ਹੁੰਦਾ ਚਲੋ ਸਬਜ਼ੀ ਬਣਦੀ ਬਣੂਗੀ, ਆਟਾ ਗੁੰਨ੍ਹੋ, ਕੋਈ ਭਾਂਡੇ ਵਗੈਰਾ ਸਾਫ਼ ਕਰਨੇ, ਸ਼ੈਲਫ ਸਾਫ਼ ਕਰਨੇ, ਦੁੱਧ ਵਾਲਾ ਪਤੀਲਾ ਖਾਲੀ ਕਰਨਾ, ਵੀ ਸ਼ਾਮ ਨੂੰ ਵੀ ਕਿੰਨੇ ਕੰਮ ਹੋ ਜਾਂਦੇ ਨੇ, ਪਰ ਪਤਾ ਹੀ ਨਹੀਂ ਸ਼ਾਮ ਵੀ ਬਹੁਤ ਬਿਜ਼ੀ ਲੰਘ ਜਾਂਦੀ ਮੇਰੀ। ਫਿਰ ਮੈਨੂੰ ਹੁਣ ਐਂ ਵੀ ਹੋ ਜਾਂਦਾ ਵੀ ਚਲੋ ਕੰਮ ਕੁੰਮ ਕਰਕੇ ਫਿਰ ਘੰਟਾ ਦੋ ਘੰਟੇ ਰੈਸਟ ਤਾਂ ਕਰਨਾ ਹੀ ਕਰਨਾ, ਵੀ ਜਿਹੜੇ ਕੰਮ ਬਣ ਜਾਣ ਉਹਨਾਂ ਵਰਗੀ ਦੇਖੋ ਰੀਸ ਨਹੀਂ। ਅਤੇ ਵਾਸ਼ ਬੇਸਿਨ ਵੀ ਧੋ ਲਈਏ, ਇਹ ਵੀ ਡੇਲੀ ਦਾ ਕੰਮ ਆ, ਡੇਲੀ ਧੋਣਾ ਪੈਂਦਾ। ਅਤੇ ਆਹ ਇਹਦਾ ਮੈਂ ਢੱਕਣ ਜਿਹਾ ਵਿਚਾਲੋਂ ਖੋਲ੍ਹ ਕੇ ਮੈਂ ਕਦੇ ਕਦੇ ਧੋਂਦੀ ਹੁੰਦੀ ਹਾਂ, ਵੈਸੇ ਬਸ ਇਕੱਲਾ ਸਕਰਬਰ ਮਾਰਦੀ ਹੁੰਦੀ, ਇਹ ਖੋਲ੍ਹ ਕੇ ਪੋਪ ਅਪ ਜਿਹਾ ਖੋਲ੍ਹ ਕੇ ਤਾਂ ਮੈਂ ਕਦੇ ਧੋਂਦੀ ਹੁੰਦੀ ਬਰੱਸ਼ ਨਾਲ। ਜਿੱਦੇ ਮੈਨੂੰ ਲੱਗੇ ਨਾ ਬਾਹਰ ਵੀ ਜ਼ਿਆਦਾ ਗੰਦਾ ਹੋਇਆ ਪਿਆ, ਫਿਰ ਮੈਂ ਖੋਲ੍ਹ ਕੇ ਵਾਸ਼ ਕਰ ਦਿੰਦੀ ਹਾਂ।
ਇਹਦੇ ਸਾਈਡ ਤੋਂ ਸਾਰਾ ਪਾਣੀ ਸੁਕਾ ਦਾਂਗੇ। ਅਤੇ ਹੁਣ ਮੈਨੂੰ ਨਾ ਨਹਾ ਕੇ ਆਈ ਮੈਂ ਸਵਾ ਗਿਆਰਾਂ ਸਵਾ ਗਿਆਰਾਂ ਵਜੇ ਮੈਂ ਨਹਾ ਕੇ ਨਿਕਲੀ ਸੀ ਬਾਥਰੂਮ 'ਚੋਂ। ਅੱਜ ਮੈਂ ਕਾਫੀ ਜ਼ਿਆਦਾ ਲੇਟ ਹੋ ਗਈ ਕਿਉਂਕਿ ਮੈਂ ਡਸਟਿੰਗ ਵਗੈਰਾ ਲੱਗ ਗਈ ਕਰਨ। ਸਿਰ ਨਹਾਉਣਾ ਸੀ ਅੱਜ, ਮੈਂ ਓਇਲਿੰਗ ਕਰਨੀ ਭੁੱਲ ਗਈ ਕਿਉਂਕਿ ਮੇਰੀ ਸਲਾਹ ਨਹੀਂ ਸੀ ਪਹਿਲਾਂ ਸਵੇਰੇ ਵੀ ਸਿਰ ਨਹਾਉਣ ਦੀ। ਮੈਨੂੰ ਐਂ ਸੀ ਚੱਲ ਇੱਕ ਅੱਧਾ ਦਿਨ ਮੈਂ ਟਪਾ ਲੂੰਗੀ। ਫਿਰ ਜਦੋਂ ਮੈਂ ਡਸਟਿੰਗ ਵਗੈਰਾ ਕਰਕੇ ਹਟੀ, ਮੈਨੂੰ ਲੱਗਿਆ ਵੀ ਸਿਰ 'ਚੋਂ ਸਮੈਲ ਆ ਰਹੀ ਹੈ, ਪਸੀਨਾ ਵੀ ਆਇਆ ਪਿਆ, ਵੀ ਚਲੋ ਮੈਂ ਨਹਾ ਹੀ ਲੈਂਦੀ ਹਾਂ ਅੱਜ। ਫਿਰ ਮੈਂ ਓਇਲਿੰਗ ਵਗੈਰਾ ਨਹੀਂ ਕਰੀ ਹੈਗੀ। ਅਤੇ ਮੈਨੂੰ ਇੱਕ ਭੈਣ ਨੇ ਕਮੈਂਟ ਕਰਿਆ ਸੀਗਾ ਕਿ ਤੁਸੀਂ ਕੰਘੀ ਨਾ ਮਾਰਿਆ ਕਰੋ ਗਿੱਲੇ ਵਾਲਾਂ ਵਿੱਚ। ਅਤੇ ਹੁਣ ਮੈਂ ਕਈ ਮਹੀਨਿਆਂ ਤੋਂ ਕੰਘੀ ਮਾਰਨੀ ਛੱਡਤੀ। ਮੈਂ ਜਸਟ ਇੱਦਾਂ ਆਪਣੇ ਨਾ ਉਂਗਲਾਂ ਨਾਲ, ਫਿੰਗਰਸ ਨਾਲ ਇੱਦਾਂ ਵਾਲ ਸਿੱਧੇ ਸਿੱਧੇ ਜਿਹੇ ਕਰ ਲੈਂਦੀ ਬਾਹਰ ਆ ਕੇ। ਇੱਧਰ ਸ਼ੈੱਡ ਆ ਨਾ ਉੱਪਰ ਛਾਂ, ਮੈਂ ਇੱਥੇ ਖੜ੍ਹ ਕੇ ਕਰ ਲੈਂਦੀ, ਨਾਲ ਤਾਂ ਇੱਥੇ ਹਵਾ ਲੱਗਦੀ ਹੈ, ਨਾਲੇ ਛਾਂ ਗੀ ਅਤੇ ਨਾਲੇ ਬਾਹਰ ਪਾਣੀ ਜਿਹੜਾ ਨੁੱਚੜਨਾ ਹੁੰਦਾ ਨੁੱਚੜ ਜਾਂਦਾ। ਹੁਣ ਸੀ ਦੁਪਹਿਰ ਦਾ ਟਾਈਮ, ਡੇਢ ਪੌਣੇ ਦੋ ਵਜੇ ਦਾ ਟਾਈਮ ਸੀ। ਮੈਂ ਆਪਣਾ ਲੰਚ ਕਰਕੇ ਅਤੇ ਮੈਂ ਬਣਾ ਰਹੀ ਸੀ ਨੂਡਲਸ। ਬੇਟਾ ਆਇਆ ਹੋਇਆ ਸੀਗਾ ਦੋ ਕੁ ਦਿਨਾਂ ਲਈ, ਦੋ ਤਿੰਨ ਦਿਨਾਂ ਲਈ। ਫਿਰ ਉਹ ਕਹਿੰਦਾ ਮੰਮਾ ਨੂਡਲਸ ਬਣਾ ਦਿਓ, ਅਤੇ ਮੈਂ ਬਣਾ ਰਹੀ ਸੀ ਨੂਡਲਸ। ਪਿਆਜ਼ ਅਤੇ ਸ਼ਿਮਲਾ ਮਿਰਚ ਨੂੰ ਮੈਂ ਲੰਮਾ ਲੰਮਾ ਕੱਟ ਲਿਆ। ਅਤੇ ਸਬਜ਼ੀਆਂ ਦੇ ਵਿੱਚ ਹੋਰ ਵੀ ਐਡ ਕਰ ਸਕਦੇ ਹਾਂ ਸਰਦੀਆਂ ਵਿੱਚ, ਜਿਵੇਂ ਗਾਜਰ, ਪੱਤਾ ਗੋਭੀ, ਹੈ ਨਾ, ਪਰ ਹੁਣ ਆਪਸ਼ਨ ਨਹੀਂ ਸੀ, ਇਕੱਲਾ ਪਿਆਜ਼ ਅਤੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਵੀ ਮੇਰੇ ਕੋਲ ਅੱਜ ਸਿਰਫ ਇੱਕ ਸੀ, ਫਿਰ ਜਿੰਨੀ ਕੁ ਹੈਗੀ ਸੀ ਚੱਲ ਮੈਂ ਉਨੀ ਕੁ ਪਾ ਲਈ। ਪਿਆਜ਼ ਮੈਂ ਜ਼ਿਆਦਾ ਪਾ ਲਏ ਅਤੇ ਇਹਨਾਂ ਨੂੰ ਭੁੰਨਾਂਗੇ। ਜ਼ਿਆਦਾ ਨਹੀਂ ਭੁੰਨਣਾ, ਬਸ ਥੋੜ੍ਹੇ ਹੀ ਭੁੰਨੂਗੀ। ਅਤੇ ਨੂਡਲਸ ਮੈਂ ਬੋਇਲ ਕਰਕੇ ਰੱਖ ਲਈਆਂ। ਹੱਕਾ ਨੂਡਲਸ ਮੈਂ ਯੂਜ਼ ਕਰਦੀ ਹੁੰਦੀ ਹਾਂ, ਹੱਕਾ ਨੂਡਲਸ। ਇਹ ਮੈਂ ਬੋਇਲ ਕਰਕੇ ਨਾ ਪਾ ਪਾਣੀ 'ਚੋਂ ਕੱਢ ਕੇ, ਠੰਡੇ ਪਾਣੀ 'ਚੋਂ ਕੱਢ ਕੇ ਮੈਂ ਰੱਖ ਲਿਆ ਓਇਲ ਲਗਾ ਕੇ, ਤਾਂ ਕਿ ਚਿਪਕਣ ਨਾ। ਓਇਲ ਲਗਾ ਤਾ ਇਹਨਾਂ ਦੇ ਉੱਪਰ। ਬਸ ਇੰਨੀਆਂ ਕੁ ਮੈਂ ਸਬਜ਼ੀਆਂ ਭੁੰਨੀਆਂ ਨੇ। ਅਤੇ ਹੁਣ ਇਹਨਾਂ ਦੇ ਵਿੱਚ ਪਾਵਾਂਗੇ ਸੌਸਿਸ। ਸੋਆ ਸੌਸ ਪਾਵਾਂਗੇ ਕਲਰ ਦੇਣ ਲਈ, ਅਤੇ ਰੈੱਡ ਚਿਲੀ ਸੌਸ ਅਤੇ ਗ੍ਰੀਨ ਚਿਲੀ ਸੌਸ ਪਾ ਲਾਂਗੇ ਆਪਦੇ ਟੇਸਟ ਅਕੋਰਡਿੰਗ, ਜਿੰਨੀ ਕੁ ਤੁਸੀਂ ਸਪਾਈਸੀ ਖਾਂਦੇ ਹੋ। ਟਮੈਟੋ ਕੈਚਅਪ ਪਾ ਲਾਂਗੇ। ਇਹ ਚਾਰੇ ਸੌਸਿਸ ਪਾ ਲਾਂਗੇ ਅਤੇ ਕੁਛ ਥੋੜ੍ਹਾ ਜਿਹਾ ਪਾ ਲਾਂਗੇ ਨਮਕ। ਵੈਸੇ ਸੌਸਿਸ 'ਚ ਨਮਕ ਹੁੰਦਾ, ਪਰ ਬਹੁਤ ਥੋੜ੍ਹਾ ਨਮਕ ਪਾਵਾਂਗੇ। ਅੱਛੀ ਤਰ੍ਹਾਂ ਇਹਨਾਂ ਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਸੌਸਿਸ ਨੂੰ, ਤਾਂ ਕਿ ਅੱਛੀ ਤਰ੍ਹਾਂ ਮਿਕਸ ਹੋ ਜਾਣ, ਕਿਉਂਕਿ ਫਿਰ ਨੂਡਲਸ ਪਾਤੀਆਂ ਨਾ, ਫਿਰ ਨੂਡਲਸ ਦੇ ਨਾਲ ਚਿਪਕ ਜੂਗੀ ਸੌਸਿਸ ਕਰਕੇ। ਪਹਿਲਾਂ ਸੌਸਿਸ ਨੂੰ ਮਿਕਸ ਕਰ ਲਈਏ। ਹਲਕਾ ਜਿਹਾ ਇੱਕ ਬੋਇਲ ਆ ਜੇ ਇਹਨਾਂ ਦੇ ਵਿੱਚ, ਸੌਸ ਬੋਇਲ ਹੋਣ ਲੱਗ ਜੇ, ਇੱਕ ਬੋਇਲ ਆ ਜੇ, ਬਸ ਨਾਲ ਦੀ ਨਾਲ ਨੂਡਲਸ ਪਾ ਦਾਂਗੇ। ਘਰੇ ਵੀ ਬਹੁਤ ਟੇਸਟੀ ਬਣ ਜਾਂਦੇ। ਬਸ ਇਹ ਹੁੰਦਾ ਕਿ ਸਰਦੀਆਂ ਵਿੱਚ ਸਬਜ਼ੀ ਦੀ ਆਪਸ਼ਨ ਹੋ ਜਾਂਦੀ ਹੈ ਅਤੇ ਗਰਮੀਆਂ 'ਚ ਅੱਜ ਕੱਲ੍ਹ ਆਪਸ਼ਨ ਘੱਟ ਹੁੰਦੀ ਹੈ ਸਬਜ਼ੀ ਦੀ। ਅਤੇ ਬੋਇਲ ਕਰੀਆਂ ਹੋਈਆਂ ਨੂਡਲਸ ਪਾ ਦੇਣੇ ਹੁਣ ਇਹਨਾਂ ਦੇ ਵਿੱਚ ਅਤੇ ਅੱਛੀ ਤਰ੍ਹਾਂ ਇਹਨਾਂ ਨੂੰ ਕਰ ਦਾਂਗੇ ਮਿਕਸ। ਮਿਕਸ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਕਿਉਂਕਿ ਜ਼ਿਆਦਾ ਆਪਾਂ ਇਹਨੂੰ ਉਹ ਹਿਲਾਵਾਂਗੇ ਤਾਂ ਨੂਡਲਸ ਟੁੱਟਣ ਦਾ ਡਰ ਰਹਿੰਦਾ। ਇਸ ਕਰਕੇ ਬਹੁਤ ਹਲਕੇ ਜਿਹੇ ਹੱਥਾਂ ਨਾਲ ਇਹ ਮਿਕਸ ਕਰਨੀਆਂ ਪੈਂਦੀਆਂ ਨੇ। ਬਸ ਸਿਰਫ ਇੱਕ ਇਹੀ ਪ੍ਰੋਬਲਮ ਆਉਂਦੀ ਹੈ, ਇੱਕ ਇਹ ਗੁੱਛਾ ਜਿਹਾ ਬਣ ਜਾਂਦਾ ਹੁੰਦਾ ਜਦੋਂ ਮਿਕਸ ਕਰਦੇ ਚੱਕਦੇ ਨਾ ਸਾਰਾ। ਬਹੁਤ ਹਲਕੇ ਹੱਥਾਂ ਨਾਲ ਮਿਕਸ ਕਰਨੀਆਂ ਪੈਂਦੀਆਂ ਨੇ ਇਹ। ਅਤੇ ਹੁਣ ਨੂਡਲਸ ਹੋ ਗਈਆਂ ਸਾਰੀਆਂ ਮਿਕਸ। ਬਹੁਤ ਟੇਸਟੀ ਖਾਣ 'ਚ ਵੀ ਬਣੀਆਂ ਸੀ ਅਤੇ ਬਿਲਕੁਲ ਚਿਪਕੀਆਂ ਨਹੀਂ ਹੈਗੀ, ਇਕੱਲੀ ਇਕੱਲੀ ਨੂਡਲਸ ਪਈਆਂ ਸੀ ਅਤੇ ਕਲਰ ਵੀ ਬਹੁਤ ਹੀ ਅੱਛਾ ਲੱਗ ਰਿਹਾ।
ਸੋ ਹੁਣ ਆਪਾਂ ਕਰਦੇ ਹਾਂ ਇੰਜੋਏ ਨੂਡਲਸ। ਟਾਈਮ ਹੋ ਗਿਆ ਸਾਢੇ ਚਾਰ ਦਾ। ਮੈਂ ਲੈ ਕੇ ਆਈ ਕੱਦੂ, ਕੱਦੂ ਛਿੱਲ ਲਏ, ਕੱਟਦੇ ਹਾਂ ਉਰੇ ਬਹਿ ਕੇ, ਪੱਖਾ ਲਾ ਲਾ। ਕੱਦੂ ਕੱਟਦੇ ਨਾਲ ਮੈਂ ਸ਼ਾਹੀ ਪਨੀਰ ਦਾ ਮਸਾਲਾ ਤਿਆਰ ਕਰੂੰਗੀ। ਸਬਜ਼ੀ ਮੈਂ ਸਵੇਰੇ ਬਣਾਉ, ਮਸਾਲਾ ਹੁਣ ਰੈਡੀ ਕਰਕੇ ਰੱਖ ਦੂੰਗੀ, ਫਿਰ ਅੱਧੀ ਸਬਜ਼ੀ ਬਣ ਜੂ, ਅੱਧੀ ਸਵੇਰੇ ਬਣ ਜੂ ਨਾ, ਸਵੇਰੇ ਫਿਰ ਜ਼ਿਆਦਾ ਟਾਈਮ ਲੱਗ ਜਾਂਦਾ। ਘਿਓ ਗਰਮ ਰੱਖ ਕੇ ਆਈ ਹਾਂ, ਘਿਓ ਬਣ ਜੂ, ਫਿਰ ਘਿਓ ਨਤਿਆਰ ਦਾਂਗੇ ਡੱਬੇ ਵਿੱਚ। ਸਬਜ਼ੀ ਬਣਦੇ ਬਣਦੇ ਮੇਰੇ ਨਾਲ ਸਾਈਡ ਤੇ ਦੂਜੀ ਸਬਜ਼ੀ ਦਾ ਮਸਾਲਾ ਭੁੰਨ ਦੂੰਗੀ, ਨਾਲ ਕੱਦੂ ਸਬਜ਼ੀ ਬਣ ਜੂ, ਨਾਲ ਘਿਓ ਨਤਿਆਰ ਦੂੰਗੀ। ਮੈਂ ਕਿਹਾ ਸਬਜ਼ੀ ਕੱਟ ਲਾਂ ਹਵਾ 'ਚ ਬਹਿ ਕੇ, ਪਰ ਕਮਰਾ ਠੰਡਾ, ਦਿਨੇ ਏਸੀ ਲਗਾਉਂਦੇ ਹਾਂ ਦੁਪਹਿਰੇ, ਠੰਡਾ ਹੁੰਦਾ ਰੂਮ ਫਿਰ। ਇੱਕ ਨਾ ਭੈਣ ਦਾ ਕਈ ਵਾਰ ਕਮੈਂਟ ਆ ਗਿਆ, ਕਹਿੰਦੇ ਤੁਹਾਡੇ ਆਹ ਵਾਲੇ ਚੇਅਰਸ ਕਿਹੜੇ ਕੰਪਨੀ ਦੇ ਨੇ? ਮੈਂ ਉਹਨਾਂ ਨੂੰ ਰਿਪਲਾਈ ਵੀ ਕਰਦੀ, ਪਤਾ ਨਹੀਂ ਰਿਪਲਾਈ ਉਹ ਦੇਖਦੇ ਨਹੀਂ ਹੈਗੇ। ਇਹ ਸੈਲੋ ਕੰਪਨੀ ਦੀਆਂ ਨੇ, ਆਹ ਲੱਗਿਆ ਸਟਿੱਕਰ ਇਹਦਾ, ਸੈਲੋ ਦੀਆਂ ਨੇ ਇਹ। ਕੰਫਰਟੇਬਲ ਚੇਅਰਸ ਨੇ। ਚੇਅਰਸ ਸਾਰੀਆਂ ਅੱਛੀਆਂ ਹੁੰਦੀਆਂ ਨੇ, ਪਰ ਬਹਿ ਕੇ ਦੇਖੋ ਜ਼ਰੂਰ ਉੱਥੇ ਲੈਣ ਤੋਂ ਪਹਿਲਾਂ ਵੀ ਕੰਫਰਟੇਬਲ ਹੈ ਤੇ ਬੈਠਣਾ ਇੰਨਾ ਕੰਫਰਟੇਬਲ ਹੈ ਨਾ, ਫਿਰ ਤੁਸੀਂ ਦੋ ਘੰਟੇ ਲਗਾਤਾਰ ਬੈਠ ਰਹੇ ਹੋ ਤਾਂ ਵੀ ਆਪਾਂ ਨੂੰ ਥਕਾਵਟ ਨਹੀਂ ਫੀਲ ਹੁੰਦੀ, ਆਪਾਂ ਅਨਕੰਫਰਟੇਬਲ ਨਹੀਂ ਫੀਲ ਕਰਦੇ ਹੈਗੇ, ਇੱਕ ਥੋੜ੍ਹਾ ਕੰਫਰਟੇਬਲ ਆ ਬੈਠਣਾ। ਸੈਲੋ ਦੀਆਂ ਇਹ ਚੇਅਰਸ ਨੇ। ਮੈਂ ਉਹਨਾਂ ਨੂੰ ਰਿਪਲਾਈ ਵੀ ਕੀਤਾ ਦੋ ਤਿੰਨ ਵਾਰ, ਉਹਨਾਂ ਦਾ ਮੇਰੇ ਕੋਲ ਕਮੈਂਟ ਆਇਆ ਵੀਡੀਓਜ਼ ਦੇ ਥਰੂ, ਮੈਂ ਰਿਪਲਾਈ ਵੀ ਕੀਤਾ, ਪਤਾ ਨਹੀਂ ਉਹਨਾਂ ਨੇ ਦੇਖਿਆ ਨਹੀਂ, ਦੇਖਦੇ ਨੇ ਉਹ ਫੇਰ ਮੈਨੂੰ ਪੁੱਛਦੇ ਨੇ ਚੇਅਰਸ ਕਿਹੜੀ ਕੰਪਨੀ ਦੇ, ਦੱਸੋ ਪਲੀਜ਼ ਦੱਸੋ। ਇੱਕ ਜਿਹੜਾ ਮੇਰੇ ਕੋਲ ਛੋਟਾ ਜਿਹਾ ਕੁੱਕਰ ਆ ਜਿਹ 'ਚ ਮੈਂ ਸਬਜ਼ੀ ਬਣਾਉਣੀ ਹੁੰਦੀ ਆ, ਉਹਦੇ ਬਾਰੇ ਬਹੁਤ ਕਮੈਂਟ ਆਉਂਦੇ ਨੇ, ਕੁੱਕਰ ਤੁਹਾਡਾ ਕਿੰਨੇ ਦਾ, ਕਿੰਨੇ ਲੀਟਰ ਦਾ। ਉਹ ਹੌਕਿੰਸ ਬ੍ਰਾਂਡ ਦਾ ਕੁੱਕਰ ਹੈ ਅਤੇ ਦੋ ਲੀਟਰ ਦਾ ਉਹ ਕੈਪੈਸਿਟੀ ਉਹਦੀ ਦੋ ਲੀਟਰ ਦੀ, ਹੌਕਿੰਸ ਬ੍ਰਾਂਡ ਦਾ, ਅਤੇ ਆਇਆ ਉਹ ਦੋ ਹਜ਼ਾਰ ਪਤਾ ਨਹੀਂ ਇੱਕੀ ਸੌ ਦਾ, ਇੰਨੇ ਦੇ ਕੁਛ ਕਰੀਬ ਆਇਆ ਸੀਗਾ। ਹਾਂਜੀ, ਤੁਸੀਂ ਕਿਸੇ ਹੋਰ ਬ੍ਰਾਂਡ 'ਚ ਲੈਂਦੇ ਹੋ ਹੈ ਨਾ, ਤਾਂ ਥੋੜ੍ਹਾ ਪ੍ਰਾਈਸ ਦਾ ਫਰਕ ਹੋ ਸਕਦਾ, ਕੋਈ ਘੱਟ ਜਾਂ ਵੱਧ ਹੋ ਸਕਦਾ, company to company price vary ਕਰਦਾ, ਕਿਸੇ ਦਾ ਘੱਟ ਹੁੰਦਾ, ਕਿਸੇ ਦਾ ਵੱਧ ਹੁੰਦਾ। ਇਹ ਦੋ ਹਜ਼ਾਰ ਦੇ ਕਰੀਬ ਸੀ, ਦੋ ਹਜ਼ਾਰ ਪਤਾ ਨਹੀਂ ਇੱਕੀ ਸੌ ਕੁਛ ਆਏਂ ਸੀਗਾ। ਅਤੇ ਹੌਕਿੰਸ ਬ੍ਰਾਂਡ ਦਾ ਸਟੇਨਲੈਸ ਸਟੀਲ ਦਾ ਕੁੱਕਰ ਹੈ, ਟੂ ਲੀਟਰਸ ਉਹਦੀ ਕੈਪੈਸਿਟੀ ਹੈ। ਹੁਣ ਸੀ ਸ਼ਾਮ ਦਾ ਟਾਈਮ, ਮੈਂ ਬਣਾ ਰਹੀ ਸੀ ਇੱਧਰ ਕੱਦੂ ਦੀ ਸਬਜ਼ੀ ਨੂੰ ਮੈਂ ਤੜਕਾ ਲਗਾਤਾ, ਬਸ ਇਹ 'ਚ ਮੈਂ ਕੱਦੂ ਪਾਉਣਾ, ਕੱਦੂ ਕੱਟਿਆ ਪਿਆ। ਅਤੇ ਇਹ ਮੈਂ ਬਣਾ ਰਹੀ ਹਾਂ ਸ਼ਾਹੀ ਪਨੀਰ ਦਾ ਮਸਾਲਾ। ਸਬਜ਼ੀ ਬਣਾਉਂਗੀ ਸਵੇਰੇ ਸਵੇਰੇ, ਫਿਰ ਨਾ ਅੱਧੇ ਟਾਈਮ 'ਚ ਬਣ ਜੂਗੀ। ਜੇ ਮੈਂ ਸਾਰਾ ਕੁਛ ਸਵੇਰੇ ਰੈਡੀ ਕਰਦੀ ਤਾਂ ਜ਼ਿਆਦਾ ਟਾਈਮ ਲੱਗਣਾ ਸੀ, ਇਸ ਕਰਕੇ ਮੈਂ ਸੋਚਿਆ ਮਸਾਲਾ ਹੁਣ ਬਣਾ ਕੇ ਰੱਖ ਲੈਂਦੀ ਹਾਂ ਅਤੇ ਉਹ ਸਬਜ਼ੀ ਮੈਂ ਸਵੇਰੇ ਬਣਾ ਲੂੰਗੀ। ਸਬਜ਼ੀ ਕੱਟੀ ਪਈ ਹੈ, ਘਿਓ ਗਰਮ ਕਰਿਆ ਪਿਆ ਸੀ, ਘਿਓ ਨਤਿਆਰਨਾ। ਅਤੇ ਇੱਧਰ ਦੋਨੇ ਕੰਮ ਮੈਂ ਸਾਈਡ ਬਾਏ ਸਾਈਡ ਕਰ ਰਹੀ ਸੀ ਤਾਂ ਕਿ ਦੋਨਾਂ ਵਾਸਤੇ ਮੈਨੂੰ ਅਲੱਗ ਅਲੱਗ ਖੜ੍ਹਨਾ ਨਾ ਪਵੇ। ਸਬਜ਼ੀ ਕੱਦੂ ਦੀ ਬਣ ਰਹੀ ਸੀ ਅਤੇ ਮੈਂ ਕਿਹਾ ਚਲੋ ਮੈਂ ਘਿਓ ਨਤਿਆਰਦਾ ਖੜ੍ਹੇ ਖੜ੍ਹੇ ਡੱਬੇ ਵਿੱਚ ਘਿਓ ਪਾ ਦਿੰਦੇ ਹਾਂ, ਘਿਓ ਪੁਣ ਕੇ ਪਾ ਦਿੰਦੇ ਹਾਂ। ਕਈ ਨਾ ਘਿਓ ਵਿੱਚ ਕੁਛ ਨਾ ਕੁਛ ਪਾਉਂਦੇ ਨੇ ਵੀ ਤਾਂ ਕਿ ਘਿਓ ਖਰਾਬ ਨਾ ਹੋਵੇ, ਜਿਵੇਂ ਕਈ ਤਾਂ ਨਮਕ ਪਾਉਂਦੇ ਨੇ, ਕਈ ਮੇਥੀ ਪਾਉਂਦੇ ਨੇ, ਪਰ ਮੈਂ ਇੰਨਾ ਘਿਓ ਵਿੱਚ ਕਦੇ ਕੁਛ ਪਾਇਆ ਨਹੀਂ ਗਾ, ਪਰ ਘਿਓ ਖਰਾਬ ਤਾਂ ਨਹੀਂ ਹੁੰਦਾ ਹੈਗਾ ਸਾਡਾ, ਕਦੇ ਖਰਾਬ ਨਹੀਂ ਹੋਇਆ ਹੈਗਾ। ਅਤੇ ਸਭ ਕੁਛ ਕੁਕਿੰਗ ਦਾ ਕੰਮ ਹੋ ਗਿਆ ਸੀਗਾ ਅਤੇ ਮੈਂ ਕਿਹਾ ਚਲੋ ਹੁਣ ਚਿਮਨੀ ਸਾਫ਼ ਕਰਦਾ। ਵੈਸੇ ਫਿਲਟਰ ਕੱਢ ਕੇ ਨਹੀਂ ਸਾਫ਼ ਕਰੂੰਗੀ, ਜਸਟ ਇੱਕ ਟਿਸ਼ੂ ਨਾਲ ਵਾਈਪ ਕਰੂੰਗੀ, ਨੈਪਕਿਨ ਨਾਲ ਵਾਈਪ ਹੀ ਦਊਂਗੀ ਇਕੱਲਾ।
ਕਾਫੀ ਨਾ ਆਇਲ ਆਇਲ ਜਿਹਾ ਉੱਪਰ ਚਮਕ ਰਿਹਾ ਸੀ। ਉਹ ਫਿਲਟਰ ਮੈਂ ਫੇਰ ਧੋਊਂ ਕਦੇ, ਦੋ ਚਾਰ ਦਿਨਾਂ ਤੱਕ ਧੋਊਂਗੀ। ਕਿਚਨ ਵੀ ਸਫਾਈ ਕਰਨੀ, ਕਿਚਨ ਦੀ ਵੀ ਸ਼ੁਰੂ ਕਰਦੀ ਹਾਂ, ਦੋ ਚਾਰ ਦਿਨਾਂ ਤੱਕ ਕਰਦੀ ਹਾਂ ਸ਼ੁਰੂ। ਮਾਈਂਡ ਜਿਹਾ ਸੈੱਟ ਕਰ ਲਾਂ ਵੀ ਹਾਂ ਕਿਚਨ ਤਿਆਰ ਕਰਨੀ, ਕਿਉਂਕਿ ਦੋ ਦਿਨ ਤਿੰਨ ਦਿਨ ਲੱਗ ਜਾਂਦੇ ਨੇ ਜੋ ਕਿਚਨ ਸਾਫ਼ ਕਰਨ ਲੱਗ ਜਾਈਏ। ਅਤੇ ਇਸ ਕਰਕੇ ਮੈਂ ਚਲੋ ਇੱਕ ਵਾਰ ਬਾਹਰੋਂ ਬਾਹਰੋਂ ਵਾਈਪ ਕਰ ਦਣੀ ਇਹ ਜਿਹੜੀ ਬਾਹਰੋਂ ਥੋੜ੍ਹੀ ਜ਼ਿਆਦਾ ਗੰਦੀ ਜਿਹੀ ਕੁਛ ਕੁਛ ਡਰੋਪਸ ਜਿਹੇ ਆਇਲ ਦੇ ਦਿਖ ਰਹੇ ਸੀਗੇ, ਉਹ ਸਾਫ਼ ਕਰ ਦੇਣੇ ਆ। ਬਾਕੀ ਜਿਹਦੇ ਫਿਲਟਰ ਧੋਤਾ ਫਿਰ ਅੱਛੀ ਤਰ੍ਹਾਂ ਸਾਫ਼ ਹੋ ਜੂ ਉਹਦੇ। ਇੱਕ ਮਹੀਨਾ ਹੋ ਗਿਆ ਪੂਰਾ ਮੇਰੀ ਕਿਚਨ ਨੂੰ ਸਫਾਈ ਹੋਈ ਨੂੰ, ਅਤੇ ਇਹਦੀ ਵੀ ਸਫਾਈ ਦੀ ਵਾਰੀ ਬਸ ਆ ਗਈ। ਡਰੋਰਸ ਗੰਦੇ ਹੋਣ ਲੱਗ ਗਏ, ਅੰਦਰੋਂ ਪਤਾ ਲੱਗਣ ਲੱਗ ਗਿਆ, ਆਪ ਨੂੰ ਪਤਾ ਲੱਗ ਜਾਂਦਾ ਅੱਖਾਂ ਨੂੰ ਵੀ ਹਾਂ ਇਹ ਗੰਦੇ ਹੋਣ ਲੱਗ ਗਏ, ਹੁਣ ਇਹ ਸਫਾਈ ਮੰਗਦੇ ਨੇ, ਸਫਾਈ ਕਰਨ ਵਾਲੀ ਇਹਨਾਂ ਦੀ। ਕਿਚਨ ਦਾ ਕੰਮ ਹੋ ਗਿਆ ਡਨ। ਇੱਧਰ ਮੈਂ ਬਣਾ ਕੇ ਰੱਖਤੀ ਸਬਜ਼ੀ ਕੱਦੂ ਦੇ ਵਿੱਚ ਦੁੱਧ ਮਲਾਈ ਵੀ ਪਾਤਾ ਅਤੇ ਕੁਛ ਐਕਸਟਰਾ ਜਿਹੜੇ ਹੁੰਦੇ ਬਿਨਾਂ ਦੁੱਧ ਤੋਂ ਕੱਢ ਦਿੰਦੇ ਹਨ, ਜਿਵੇਂ ਸਵੇਰੇ ਇਹਦੇ ਵਿੱਚ ਦੁੱਧ ਮਲਾਈ ਪਾ ਲਾਂ ਗਰਮ ਕਰਕੇ। ਆਟਾ ਗੁੰਨਿਆ ਪਿਆ, ਇਹ ਸ਼ਾਹੀ ਪਨੀਰ ਦਾ ਮਸਾਲਾ ਮੈਂ ਡੱਬੇ 'ਚ ਕੱਢ ਕੇ ਰੱਖਤਾ, ਸਵੇਰੇ ਬਣਾਵਾਂਗੇ ਸਬਜ਼ੀ। ਸੋ ਕੰਮ ਕਿਚਨ ਦਾ ਹੋ ਗਿਆ ਡਨ। ਇਹ ਹੈਗਾ ਮੇਰਾ ਡਿਨਰ, ਸਬਜ਼ੀ, ਦਹੀਂ, ਸੈਲਡ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।